ਸ੍ਰੀ ਅਕਾਲ ਬਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਮਰੀਕ ਮੱਲਾ ਤੇ ਸਵਾਗਤ ਆ ਤੁਹਾਡਾ ਮੇਰੇ ਬਲੌਗ 'ਚ। ਤੇ ਹੁਣ ਆਪਾਂ ਦਰਬਾਰ ਸਾਹਿਬ ਜਾ ਜਾ ਰਹੇ ਹਾਂ। ਟਾਈਮ ਕਾਫੀ ਹੋ ਗਿਆ, ਸੱਤ ਵੱਜ ਗਏ। ਉੱਠਣਾ ਜਲਦੀ ਸੀਗਾ ਤੇ ਪਰ ਲੇਟ ਹੋ ਗਏ ਅਸੀਂ। ਤੇ ਹੁਣ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ, ਬਲੌਗ ਨਾਲ ਬਣੇ ਰਹੋ। ਧੰਨਵਾਦ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ। ਧੰਨ ਧੰਨ ਗੁਰੂ ਰਾਮਦਾਸ।
ਆ ਜਾ, ਆ ਜਾ।
ਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਨਾਮ ਸਤਨਾਮ ਸਤਨਾਮ ਜੀ।